ਪਿੰਡਾਂ।
ਝੂਠਾ ਜਿਹੜਾ ਇਹਦੇ ਉੱਤੇ ਇਰਾਦਾ ਕਤਲ ਦਾ
ਕਿਹੜੇ ਪਿੰਡ 'ਚ ਪਹੁੰਚੇ?
ਪਿੰਡਾਂ।
ਪਰਿਵਾਰ ਦਾ ਜੀ ਕਹਿਣਾ ਇਹ ਆ ਵੀ।
ਫਿਰ ਦੂਜੀ ਵਾਰੀ ਫਿਰ ਇਹ ਝੂਠਾ ਲਗਾ ਕੇ ਫਿਰ ਉੱਥੇ ਲੈ ਗਏ ਇੱਕ ਵਾਰ ਤੇ ਉਹ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਸਰਬਜੀਤ ਸਿੰਘ ਫਤਿਹਪੁਰ ਜੀ।
ਤੇ ਕੀ ਹੈ ਸਾਡੇ ਜੀ ਮਾਮਲਾ ਸਾਰਾ ਇਹ?
ਮਾਮਲਾ ਜੀ ਇੱਕ ਸਿਆਸੀ ਰੰਜਿਸ਼ ਆ। ਇਹ ਜਿਹੜਾ ਪਹਿਲਾਂ ਵੀ ਇਹਨਾਂ ਦਾ ਝਗੜਾ ਹੋਇਆ ਸੀ, ਉਹਦੇ ਵਿੱਚ ਵੀ ਅਸੀਂ ਇਹਨਾਂ ਦਾ ਮੁੰਡੇ ਇਹਨਾਂ ਦੇ ਨੂੰ ਉਦੋਂ ਵੀ ਸੱਟਾਂ ਪਿੱਟਾਂ ਲਾਈਆਂ ਸੀ, ਉਹਦਾ ਗੁੱਟ ਵੱਢਿਆ, ਉਦੋਂ ਵੀ ਧਰਨਾ ਲਾ ਕੇ ਤੇ ਪਰਚਾ ਕਰਾਇਆ ਸੀ, ਉਦੋਂ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰਦੀ। ਤੇ ਉਸ ਤੋਂ ਬਾਅਦ ਜਿਹੜੇ ਸਰਪੰਚ ਦੇ ਹੁਣ ਇਹਨਾਂ ਨੇ ਪਰਚਾ ਪਾਇਆ ਵਾ ਇਰਾਦਾ ਕਤਲ ਦਾ, ਇਹਦੇ ਮੁੰਡਾ 16 ਸਾਲਾਂ ਦਾ ਨਜਾਇਜ਼ ਉਹ ਪਰਚੇ ਦੇ ਵਿੱਚ ਉਹਨਾਂ ਕ੍ਰੋਸ ਪਰਚਾ ਕਰਾ ਕੇ ਝੂਠਾ 26 ਦਾ ਤੇ ਇਹਦੇ ਮੁੰਡੇ ਨੂੰ ਪਰਚੇ 'ਚ ਪਾਇਆ ਸੀ। ਉਸ ਤੋਂ ਬਾਅਦ ਇੱਕ ਰਾਤ ਨੂੰ ਇੱਥੋਂ ਬਹਾਨੇ ਨਾਲ ਪੁਲਿਸ ਚੁੱਕ ਕੇ ਲੈ ਗਈ ਸੀ ਤੇ ਰਾਤ ਨੂੰ ਥਾਣੇ ਰੱਖਿਆ ਸੀ ਜੰਡਿਆਲਾ ਗੁਰੂ, ਜਿਹਦੇ ਵਿੱਚ ਵੀ ਅਸੀਂ ਰੌਲਾ ਰੱਪਾ ਪਾ ਕੇ ਧਰਨਾ ਲਾ ਕੇ ਤੇ ਇਹਨੂੰ ਕਢਾਇਆ ਸੀ ਅਸੀਂ।
ਹੁਣ ਕੀ ਹੋਇਆ ਨਾ?
ਹੁਣ ਦਾ ਜਿਹੜਾ ਮਸਲਾ ਜੀ ਵੇਖੋ, ਉਹ ਜਿਹੜੇ ਇਹਨਾਂ ਦੇ ਕਹਿਣ ਮੁਤਾਬਕ ਆ, ਇਹਨਾਂ ਘਰ ਵਾਲੇ ਜੀਆਂ ਦੇ ਕਹਿਣ ਮੁਤਾਬਕ ਤੇ ਉਹ ਸਰਪੰਚ ਦੇ ਕਹਿਣ ਮੁਤਾਬਕ ਆ ਵੀ ਇਹਨਾਂ ਨੇ ਆਪਣੀ ਗੱਡੀ ਦੇ ਵਿੱਚ ਆਪ ਗੋਲੀਆਂ ਮਾਰ ਕੇ ਨਾ ਤੇ ਮੇਰੇ ਤੇ ਮੇਰੇ ਚਾਚੇ ਦੇ ਉੱਤੇ ਝੂਠਾ ਇਰਾਦਾ ਕਤਲ ਦਾ ਪਰਚਾ ਕਰਾਇਆ ਇਹਨਾਂ।
ਕੀ ਰੰਜਿਸ਼ਬਾਜੀ ਕੀ ਲੱਗਦੀ?
ਰੰਜਿਸ਼ਬਾਜੀ ਸਿਆਸੀ ਰੰਜਿਸ਼ਬਾਜੀ ਆ ਜੀ। ਇਹ ਕਾਂਗਰਸ ਪਾਰਟੀ ਵੱਲੋਂ ਸਰਪੰਚ ਆ, ਦੂਜੇ ਬੰਦੇ ਆਮ ਆਦਮੀ ਪਾਰਟੀ ਵੱਲੋਂ ਆ। ਇਹੋ ਰੰਜਿਸ਼ਬਾਜੀ, ਹੋਰ ਇਹਨਾਂ ਦੀ ਕੋਈ ਰੰਜਿਸ਼ਬਾਜੀ ਨਹੀਂ ਜੀ।
ਹੁਣ ਕੀ ਪਰਿਵਾਰ ਕੀ ਚਾਹੁੰਦਾ ਹੁਣ?
ਵੇਖੋ ਜੀ, ਪਰਿਵਾਰ ਤੇ ਇਨਸਾਫ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਮਿਲੇ ਸਾਨੂੰ। ਵੀ ਵੇਖੋ, ਸਰਪੰਚ ਦੇ ਇੱਥੋਂ ਤੱਕ ਆਂਦਾ ਵੀ ਜੇ ਮੈਂ ਕੀਤਾ ਵਾ, ਇਹਦਾ ਪਰਿਵਾਰ ਵੀ ਇਹ ਗੱਲ ਆਂਦਾ ਵੀ ਜੇ ਮੈਂ ਗੋਲੀਆਂ ਮਾਰੀਆਂ ਤੇ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਆ, ਤੇ ਜੇ ਉਹਨਾਂ ਬੰਦਿਆਂ ਨੇ ਨਜਾਇਜ਼ ਇਹ ਕੀਤਾ ਵਾ, ਨਜਾਇਜ਼ ਆਪਣੀ ਗੱਡੀ ਤੇ ਗੋਲੀਆਂ ਮਾਰੇ, ਤੇ ਉਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਇਹਦੀ ਜਿਹੜੀ ਇਨਕੁਆਇਰੀ ਆ, ਇਹ ਜੰਡਿਆਲਾ ਗੁਰੂ ਥਾਣੇ ਦੀ ਪੁਲਿਸ ਨਾ ਕਰੇ, ਕਿਉਂਕਿ ਇਹ 'ਤੇ ਯਕੀਨ ਨਹੀਂ ਆ, ਕਿਉਂਕਿ ਤੀਜਾ ਪਰਚਾ ਇਹ ਤਾਂ ਝੂਠਾ ਕਰਤਾ ਵਾ। ਇਹ ਕੋਈ IPS ਅਧਿਕਾਰੀ ਕੋਈ ਇਮਾਨਦਾਰ ਕੋਈ ਕਰੇ।
SP level ਦਾ।
ਹਾਂਜੀ, ਕੋਈ ਉੱਚ ਅਧਿਕਾਰੀ ਇਹਦੀ ਜਾਂਚ ਕਰੇ ਤੇ ਫਿਰ ਪਤਾ ਸਾਰੀ ਗੱਲ ਸਾਬਤ ਹੋ ਜਾਊਗੀ ਵੀ ਕੀ ਕੀ ਕਹਾਣੀ ਹੈ ਬਣਾਈ ਆ।
ਸਰਪੰਚ ਦੇ ਕੀ ਹਾਲਾਤ ਹੈ ਜਿਹੜੇ ਜਿਹਦੇ ਤੇ ਪਰਚਾ ਆ?
ਸਰਪੰਚ ਦੇ ਹਾਲਾਤ ਵੇਖੋ ਜੀ, ਉਹ ਤੇ 50% ਹੈਂਡੀਕੈਪ ਆ। ਕਬਾੜ ਦੀ ਉਹਦੀ ਦੁਕਾਨ ਹੈ, ਆਪਣਾ ਮਿਹਨਤ ਮਜ਼ਦੂਰੀ ਕਰਕੇ ਤੇ ਆਪਣੇ ਪਰਿਵਾਰ ਦਾ ਉਹ ਪਾਲਣ ਪੋਸ਼ਣ ਕਰ ਰਿਹਾ। ਉਹ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹ ਪਿੰਡ ਨਹੀਂ, ਇੱਥੋਂ 10-20 ਪਿੰਡਾਂ ਦੇ ਵਿੱਚ ਉਹਦਾ ਰਿਕਾਰਡ ਪੁੱਛ ਲੈਣ। ਤੇ ਤੁਸੀਂ ਪੱਤਰਕਾਰ ਸਾਹਿਬ ਇੱਥੇ ਆਏ ਜੇ, ਗਰੇਵਾਲ ਸਾਹਿਬ, ਤੁਸੀਂ ਆਪ ਚੱਲ ਜਾਓ, ਕੋਈ ਪੁਲਿਸ ਅਧਿਕਾਰੀ ਜਾ ਕੇ ਤੇ ਕੋਈ ਪੁੱਛ ਲੈਣ ਉਹਦੇ ਬਾਰੇ ਵੀ ਉਹ ਇਹੋ ਜਿਹਾ ਬੰਦਾ ਹੈਗਾ। ਅੱਜ ਤੱਕ ਉਸ ਬੰਦੇ ਨੇ ਗੋਲੀ ਮਾਰਦੇ ਤੇ ਵੱਖਰੀ ਗੱਲ ਆ, ਅੱਜ ਕੱਲ੍ਹ ਚਪੇੜ ਨਹੀਂ ਕਿਤੇ ਨੂੰ, ਕਿਸੇ ਨੂੰ ਗਾਲ ਤੱਕ ਨਹੀਂ ਉਸ ਬੰਦੇ ਨੇ ਕੱਢੀ, ਜਿਸ ਬੰਦੇ ਦੇ ਉੱਤੇ ਪਾਉਂਦੇ ਆ ਵੀ ਇਹਨੇ ਇਰਾਦਾ ਕਤਲ ਦਾ ਗੋਲੀ ਚਲਾਈ ਉਹਨੇ।
ਕਿੰਨੇ ਸਾਲਾਂ ਤੋਂ ਸਰਪੰਚੀ ਕਰਦੇ ਆ ਰਹੇ ਸੀ?
ਤੂੰ ਨਾ ਬਣਾ ਯਾਰ ਵੀਡੀਓ।
ਇਹ ਜੀ
ਵੀਡੀਓ ਬਣਾ।
ਇਹ ਜੀ ਗੱਲ ਇਹ ਆ ਵੀ ਸਰਪੰਚੀ ਇਹਨਾਂ ਦਾ ਪਿਛਲੇ ਜਿਹੜੇ ਸਮਾਂ ਲੰਘ ਗਿਆ ਨਾ ਜਿਹੜਾ, ਉਸ ਸਮੇਂ ਦੇ ਵਿੱਚ ਸਰਪੰਚ ਰਿਹਾ ਵਾ ਇਹ ਕਾਂਗਰਸ ਪਾਰਟੀ ਵੱਲੋਂ, 5 ਸਾਲ ਇਹਨੇ ਕੀਤੀ ਹੈ। ਇਹਦੀ ਵਾਈਫ ਸਰਪੰਚ ਸੀ ਕਾਂਗਰਸ ਪਾਰਟੀ ਵੱਲੋਂ।
ਤੁਸੀਂ ਇਸ ਸੰਬੰਧ 'ਚ ਵੱਡੇ ਅਫਸਰ ਅਧਿਕਾਰੀ ਮਿਲੇ ਹੋ ਪਰਿਵਾਰ ਨੂੰ ਲੈ ਕੇ?
ਵੇਖੋ ਜੀ, ਜਿਹੜੇ ਉੱਚ ਅਧਿਕਾਰੀ ਉਹ ਤਾਂ ਤੁਹਾਨੂੰ ਪਤਾ ਵੀ ਜੋ ਸਮਾਂ ਚੱਲ ਰਿਹਾ ਇਸ ਵੇਲੇ ਵੀ ਉੱਥੇ ਬਿਪਤਾ ਪਈ ਆ, ਹੜ੍ਹਾਂ ਦਾ ਟਾਈਮ ਚੱਲ ਰਿਹਾ ਵਾ, ਉੱਥੇ ਕੋ ਰੁੱਝੇ ਆ, ਕਿਉਂਕਿ ਕੱਲ੍ਹ ਪਰਸੋਂ ਤੱਕ ਜਿਹੜੀ ਆ ਹੁਣ ਉੱਧਰ ਕੁਝ ਪਰਮਾਤਮਾ ਨੇ ਕਿਰਪਾ ਕੀਤੀ, ਕੋਈ ਠੰਡ ਠੰਡੋਲਾ ਹੋ ਗਿਆ ਤੇ ਹੁਣ ਅਸੀਂ ਜਿਹੜੇ ਮਿਲਾਂਗੇ ਅਫਸਰਾਂ ਨੂੰ ਮਿਲਾਂਗੇ।
ਠੀਕ ਹੈ।
ਹਾਂਜੀ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਵਕੀਲ ਰਾਮ ਹੈ ਜੀ।
ਹਾਂਜੀ, ਕਿਹੜਾ ਪਿੰਡ ਆ?
ਨਾਜੋਵਾਲੀ ਤੋਂ ਬੋਲਦਾ ਜੀ।
ਕੀ ਗੱਲ ਹੋਈ ਫਿਰ ਅੱਜ?
ਸਰ, ਇਹੋ ਲੜਾਈ ਹੈਗੀ ਹੈ ਸਰ, ਇਹ ਤਿੰਨ ਚਾਰ ਵਾਰੀ ਮੇਰੇ ਭਰਾ 'ਤੇ ਨਜਾਇਜ਼ ਹੀ ਝੂਠਾ ਪਰਚਾ ਕਰਾਇਆ ਇਹਨਾਂ ਨੇ। ਐਤਕੀ ਵੀ ਕੋਈ ਪਿੰਡ ਦੀ ਰੰਜਿਸ਼ ਹੈਗੀ ਸੀ ਅਤੇ ਜਿਹਦੇ ਵਿੱਚ ਮੇਰਾ ਭਰਾ ਨਹੀਂ ਸੀ ਹੈਗਾ, ਅਤੇ ਇਹਨਾਂ ਨੇ ਆਪ ਹੀ ਜਾ ਕੇ ਉੱਥੇ ਬਾਈਪਾਸ 'ਤੇ ਜਾ ਕੇ ਫਲਾਣਾ ਫਲਾਣਾ ਕੰਮ ਕਰਕੇ ਅਤੇ ਇਹਨਾਂ ਗੋਲੀਆਂ ਚਲਾ ਕੇ ਆਪ ਹੀ 2 ਨੰਬਰ ਦਾ ਹਥਿਆਰ ਸੀ ਇਹਨਾਂ ਕੋਲ, ਅਤੇ ਇਹਨਾਂ ਗੋਲੀਆਂ ਚਲਾ ਕੇ ਅਤੇ ਜਾ ਕੇ ਥਾਣੇ ਦਰਖਾਸਤ ਦੇ ਕੇ ਮੇਰੇ ਭਰਾ 'ਤੇ ਨਜਾਇਜ਼ ਝੂਠਾ ਪਰਚਾ ਕਰਾ ਤਾ।
ਤੁਹਾਡਾ ਭਰਾ ਕੰਮ ਕੀ ਕਰਦਾ ਵਾ?
ਬ੍ਰਦਰ ਮੇਰਾ ਹੈਗਾ ਵਾ ਅਮਰੀਕ ਰਾਮ, ਹੈਂਡੀਕੈਪ ਆ ਅਤੇ ਹਾਂਜੀ ਸਰਪੰਚ ਹੈ ਜੀ, ਸਾਬਕਾ ਸਰਪੰਚ ਆ।
ਸਰਪੰਚ ਹੈ? ਕਿਹੜੀ ਪਾਰਟੀ?
ਉਹ ਆਪਣਾ ਕਾਂਗਰਸ ਪਾਰਟੀ ਦਾ ਸਰਪੰਚ ਹੈ ਜੀ।
ਤੇ ਹੁਣ ਕਿਹਨਾਂ ਵੱਲੋਂ ਪਰਚਾ ਦਰਜ ਕਰਾਇਆ ਗਿਆ?
ਇਹ ਉਹਨਾਂ ਵੱਲੋਂ ਮੀਤਾ ਦੇ ਵਲੈਤੀ ਵੱਲੋਂ ਉਹਨਾਂ ਨੇ ਝੂਠਾ ਪਰਚਾ ਕਰਾਇਆ। ਉਹ ਵੀ ਪਿੰਡ ਦੇ ਸਰਪੰਚ ਨੇ ਮੋਤਬਰ, ਸਾਰੀ ਪਾਰਟੀ ਰਲ ਕੇ ਉਹਨਾਂ ਨੇ ਸਾਰਾ ਨਜਾਇਜ਼ ਪਰਚਾ ਕਰਾਇਆ ਝੂਠਾ ਗੋਲੀ ਦਾ।
ਝਗੜਾ ਝਗੜਾ ਕਿਹਦਾ ਕਿਹਦਾ ਹੋ ਰਿਹਾ ਸੀ?
ਝਗੜਾ ਭਾਜੀ ਸਾਡੇ ਪਿੰਡ ਦਾ ਝਗੜਾ ਸੀ, ਠੀਕ ਹੈ ਜੀ। ਇਹ ਇਹਨਾਂ ਨੇ ਪਹਿਲਾਂ ਉਹਦੇ ਮੁੰਡੇ ਨੂੰ ਕੁੱਟਿਆ ਨਜਾਇਜ਼ ਹੀ, ਅਤੇ ਉਹਦੇ ਵਿੱਚ ਉਹਦੀ ਇੱਕ ਭੂਆ ਸੀ, ਉਹਦੇ ਨੇ ਸਾਰੇ ਕੱਪੜੇ ਪਾੜੇ ਇਹਨਾਂ ਨੇ, ਉਹਨੂੰ ਨੰਗਣ ਕੀਤਾ, ਠੀਕ ਆ।
ਹੂੰ ਹੂੰ
ਅਤੇ ਬਾਅਦ 'ਚ ਉੱਥੇ ਉਹਨਾਂ ਦੇ ਕੈਮਰੇ ਲੱਗੇ ਸੀ, ਉਹਨਾਂ ਨੇ ਉਹ ਵੀ ਵੀਡੀਓ ਕਟਾਤੀਆਂ।
ਪਰ ਸਰਪੰਚ ਦਾ ਕੀ ਰੋਲ ਵਿੱਚ?
ਸਰਪੰਚ ਦਾ ਵਿੱਚ ਰੋਲ ਇਹ ਹੈਗਾ ਵਾ, ਉਹਦੇ ਪਾਰਟੀ ਦੇ ਬੰਦੇ ਆ।
ਹੂੰ
ਹਾਂਜੀ, ਉਹ ਪਾਰਟੀ ਦੇ ਬੰਦਿਆਂ ਦੇ ਕਰਕੇ ਉਹ ਦੂਜਿਆਂ 'ਤੇ ਨਜਾਇਜ਼ ਝੂਠਾ ਪਰਚਾ ਕਰਾਈ ਜਾਂਦਾ ਵਾ।
ਵੀ ਤੁਹਾਡੇ ਭਰਾ ਦਾ ਕੀ ਰੋਲ ਸੀ ਵਿੱਚ?
ਮੇਰੇ ਭਰਾ ਦਾ ਕੋਈ ਰੋਲ ਨਹੀਂ ਹੈਗਾ ਜੀ, ਕੋਈ ਰੋਲ ਨਹੀਂ ਹੈਗਾ। ਅਸੀਂ ਉਸ ਟਾਈਮ ਆਪਾਂ ਕੋਈ ਮੌਜੂਦ ਨਹੀਂ ਸੀ ਹੈਗੇ ਜਦੋਂ ਇਹ ਕੰਮ ਗੋਲੀਕਾਂਡ ਹੋਇਆ ਵਾ, ਅਸੀਂ ਕੋਈ ਮੌਜੂਦ ਨਹੀਂ ਹੈਗੇ ਇੱਥੇ।
ਹੂੰ
ਉਹ ਮੇਰੇ ਭਰਾ ਨੂੰ ਐਵੇਂ ਧੂਈ ਫਿਰਦੇ ਆ ਪਾਰਟੀ ਬਾਜੀ ਕਰਕੇ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਕਿਉਂਕਿ ਅੱਜ ਸਾਡੇ ਨਾਲ ਹੋਣ ਡਈ ਆ, ਕੱਲ੍ਹ ਕਿਸੇ ਗਰੀਬ ਨਾਲ ਧੱਕਾ ਨਾ ਹੋਵੇ, ਠੀਕ ਹੈ ਕਿ ਨਹੀਂ?
ਜਦੋਂ ਪਰਚਾ ਦਰਜ ਹੋਇਆ ਸੀ, ਗੋਲੀ ਚੱਲੀ ਸੀ, ਤੁਹਾਡਾ ਬ੍ਰਦਰ ਕਿੱਥੇ ਸੀ, ਭਰਾ ਕਿੱਥੇ ਸੀ ਸਰਪੰਚ ਦਾ?
ਭਰਾ ਕਿੱਥੇ ਸੀ ਉਦੋਂ?
ਮੇਰਾ ਬ੍ਰਦਰ ਉਸ ਟਾਈਮ ਆਪਾਂ ਸਾਰੇ ਘਰ ਹੀ ਸੀ, ਸਾਡੇ ਕੋਲ ਸਾਰੇ ਵੀਡੀਓ ਪ੍ਰੂਫ ਪਏ ਆ ਜਿਸ ਟਾਈਮ।
ਸੀਸੀਟੀਵੀ ਸੀ?
ਹਾਂਜੀ, ਇਹਨਾਂ ਨੇ ਜਦੋਂ ਗੋਲੀ ਦਾ ਨਾਂ ਲਿਆ ਵਾ, ਪਰਚਾ ਦਰਜ ਕਰਾਇਆ, ਉਸ ਟਾਈਮ ਅਸੀਂ ਸਾਰੇ ਘਰ ਆ, ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ ਪਿਆ, ਅਸੀਂ ਘਰ ਆ।
ਤੁਸੀਂ ਇਸ ਸੰਬੰਧ ਦਿੱਤੀ ਹੈ ਪੁਲਿਸ ਨੂੰ ਸੀਸੀਟੀਵੀ ਫੁਟੇਜ?
ਅਸੀਂ ਸਰ ਉੱਥੇ ਦਰਖਾਸਤ ਲਿਖਾਈ, ਸਾਨੂੰ ਆਂਦੇ ਵੀ ਮੁੰਡੇ ਦੀ ਦਰਖਾਸਤ ਨੂੰ ਕਹਿੰਦੇ ਸੀ ਵੀ ਇਹ ਨਾ ਜ਼ਿਆਦਾ ਹਾਈ ਲੈਵਲ 'ਤੇ ਕੰਮ ਪਹੁੰਚਿਆ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਆਮ ਆਦਮੀ ਪਾਰਟੀ ਦੇ ਕਰਕੇ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਹੁਣ ਪਰਚਾ ਕਿਹੜੇ ਕੇਸ ਤੇ ਘਰ ਤੁਹਾਡੇ ਘਰ ਤੋਂ ਪਰਚਾ ਕਿਹਦੇ ਕਿਹਦੇ ਤੇ ਹੈ?
ਹਾਂਜੀ, ਪਰਚਾ ਇਹ ਹੈਗਾ ਵਾ ਚਾਚਾ ਮੁਖਤਾਰ ਸਿੰਘ ਦੇ ਨਾਂ ਤੇ ਤੇ ਅਮਰੀਕ ਨਾਮ ਤੇ।
ਕੋਈ ਦੇ ਬੇਟੇ ਤੇ ਵੀ ਹੈ?
ਨਹੀਂ ਜੀ, ਉਹਨਾਂ ਦੇ ਬੇਟੇ ਤੇ ਨਹੀਂ ਹੈਗਾ ਜੀ।
ਟੋਟਲ ਕਿੰਨੇ ਜਣਿਆਂ ਦਾ ਪਰਚਾ ਦਰਜ ਕੀਤਾ ਗਿਆ ਜੀ?
ਟੋਟਲ ਭਾਜੀ 8 ਜਣਿਆਂ ਦੇ ਪਰਚਾ ਆ, 6 ਉੱਧਰੋਂ ਬਾਹਰੋਂ ਆ, ਇਹ 4 ਸਾਡੇ ਪਿੰਡ ਦੇ ਆ ਤੇ 6 4 ਉੱਥੋਂ ਦੇ ਆ ਛਾਪੇ ਲਾਲਕਾ ਨਗਰ ਤੋਂ।
ਹੁਣ ਕੀ ਮੰਗ ਕਰਦੇ ਹੋ?
ਸਾਰੇ ਇਹੀ ਮੰਗ ਕਰਦੇ ਆ ਵੀ ਆਪਣਾ ਸਾਨੂੰ ਇਨਸਾਫ ਮਿਲਣਾ ਚਾਹੀਦਾ, ਦੋ ਜਿਹੜੇ ਨਜਾਇਜ਼ ਫਸਾਏ ਇਹਨਾਂ ਨੇ, ਠੀਕ ਹੈ ਜੀ, ਸਾਡਾ ਕੋਈ ਵਿੱਚ ਰੋਲ ਨਹੀਂ ਹੈਗਾ, ਜਿਹੜੇ ਨਜਾਇਜ਼ ਫਸਾਏ ਆ ਨਾ ਉਹਨਾਂ ਦੀ ਮੰਗ ਕਰਦੇ ਆ ਅਸੀਂ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਸ ਸੰਬੰਧ ਵਿੱਚ ਤੁਸੀਂ
ਇਨਕੁਆਇਰੀ ਹੋਣੀ ਚਾਹੀਦੀ ਹੈ।
ਇਨਕੁਆਇਰੀ ਤੱਕ ਹੋਣੀ ਚਾਹੀਦੀ ਆ ਵੀ ਜਿਹੜਾ ਇਹਨਾਂ ਨੇ ਗੋਲੀ ਚਲਾ ਕੇ ਕੱਲ੍ਹ ਨੂੰ, ਅੱਜ ਇਹ ਨਜਾਇਜ਼ ਆਪਣੇ ਗੱਡੀ 'ਤੇ ਗੋਲੀਆਂ ਚਲਾਈ ਜਾਂਦੇ ਆ, ਕੱਲ੍ਹ ਨੂੰ ਕੋਈ ਵੀ ਗੱਲਬਾਤ ਹੋ ਜੇ ਸਾਡੇ ਜਾਨੀ ਮਾਲੀ ਨੂੰ, ਜਿਸ ਤਰ੍ਹਾਂ ਮੇਰਾ ਬ੍ਰਦਰ ਹੈ, ਮੇਰੇ ਪਰਿਵਾਰ ਸਾਰਿਆਂ ਨੂੰ ਇਹਨਾਂ ਤੋਂ ਖਤਰਾ ਹੈਗਾ ਵਾ। ਅਤੇ ਸਾਡੇ ਪਿੰਡ ਦਾ ਜੋ ਵੀ ਆ, ਸਾਡੇ ਘਰ ਦਾ ਸਾਰਾ ਆਪਣਾ ਇਹ ਰਾਹ ਰੋਕਦੇ ਆ ਵੀ ਬੱਚੇ ਲੰਘਣ ਅਤੇ ਜਨਾਨੇ ਬੰਦੇ ਨਾ ਲੰਘਣ,
ਅਜੇ
ਹਜੇ ਧਮਕੀਆਂ ਮਿਲਦੀਆਂ ਜੀ?
ਨਹੀਂ ਤਾਂ ਅਸੀਂ ਹਾਂਜੀ ਧਮਕੀਆਂ ਮਿਲਦੀਆਂ ਜੀ।
ਇਸ ਸੰਬੰਧ ਵਿੱਚ ਉੱਚ ਅਧਿਕਾਰੀਆਂ ਨੂੰ ਮਿਲੋਗੇ, ਕੋਈ DIG ਨੂੰ, IG ਨੂੰ, ਸਾਹਿਬ ਨੂੰ?
ਕੋਈ ਵੱਡੇ ਅਫਸਰ ਨੂੰ
ਜੀ
ਉੱਚ ਅਧਿਕਾਰੀਆਂ ਨੂੰ ਮਿਲੋਗੇ ਜੀ ਆਪਣੇ ਸੰਬੰਧ ਵਿੱਚ?
ਇਨਸਾਫ ਲਈ?
ਹਾਂਜੀ ਹਾਂਜੀ, ਮਿਲਾਂਗੇ ਜੀ ਆਪਾਂ।
ਠੀਕ ਦੇਖੀ। ਹਾਂਜੀ, ਕੀ ਨਾਮ ਤੁਹਾਡਾ?
ਸਵਰਨ ਕੌਰ।
ਸਰ ਜੀ, ਕੀ ਇਹ ਸਾਰਾ ਮਾਮਲਾ ਹੈ?
ਇਹ ਜੀ ਵੇਖੋ, ਪਿੰਡ ਦੀ ਕਹਾਣੀ ਆ, ਪਿੰਡ ਦੀ ਲੜਾਈ ਝਗੜਾ, ਸਾਨੂੰ ਇੱਥੇ ਕੋਈ ਪਤਾ ਨਹੀਂ, ਸਾਨੂੰ ਕਿਸੇ ਵੀ ਨਹੀਂ ਆ ਕੇ ਦੱਸਿਆ।
ਹੂੰ
ਸਾਨੂੰ ਲੱਗਾ ਮੌਕੇ 'ਤੇ ਪਤਾ, ਬਾਅਦ 'ਚ ਲੱਗਾ 9-10 ਵਜੇ, 10-11 ਵਜੇ ਪਤਾ ਲੱਗਾ।
ਹੂੰ ਹੂੰ
ਸਾਨੂੰ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ। ਸਾਡਾ ਸਾਰਾ ਪਰਿਵਾਰ ਘਰ ਬੈਠਾ ਵਾ। ਇਹ ਧੱਕੇ ਨਾਲ ਪਰਚੇ ਹੋਣ ਡਏ ਆ ਨਜਾਇਜ਼।
ਹੂੰ
ਇਹ ਧੱਕੇ ਨਾਲ ਧੱਕਾ ਕਰਨ ਡਏ ਆ, ਨਾ ਲੰਘਣ ਦਿੰਦੇ ਆ, ਨਾ ਸਾਨੂੰ ਬੱਚਿਆਂ ਨੂੰ ਜਾਣ ਦਿੰਦੇ ਆ। ਦਵਾਈ ਤੋਂ ਵੀ ਬੁੱਢੇ ਮਰਦੇ ਆ ਪਏ ਸਾਰੇ। ਅੱਜ 5 ਦਿਨ ਹੋ ਗਏ ਰਾਹ ਰੋਕਿਆ ਇਹਨਾਂ ਨੇ।
ਹੂੰ
ਇਹ ਫਿਰਦੇ ਆ ਜੇ ਸਰਪੰਚ ਪਿੰਡ ਦੇ ਮੁੱਖ ਬਣੇ ਆ, ਇਹਨਾਂ ਨੇ ਰਾਹ ਰੋਕਿਆ ਵਾ ਆਪ।
ਹੂੰ
ਜੇ ਐਰਾ ਵਗੈਰਾ ਕੋਈ ਹੋਰ ਬੰਦਾ ਹੋਵੇ, ਉਹਦਾ ਫੇਰ ਗੱਲ ਵੱਖਰੀ ਹੈ। ਜਿਹੜੇ ਮੁੱਖ, ਇਹਨਾਂ ਨੇ ਰਾਹ ਰੋਕਿਆ ਵਾ, ਇਹਨਾਂ ਨੇ ਲੰਘਣ ਨਹੀਂ ਦਿੰਦੇ।
ਹੂੰ
ਦਾਤਰ ਆਪ ਲੈ ਕੇ, ਜਿਹੜਾ ਉਹ ਸਰਪੰਚ ਦਾ ਭਰਾ ਛੋਟਾ ਮੀਤਾ, ਉਹ ਦਾਤਰ ਲੈ ਕੇ ਘੁੰਮਦਾ ਚਾਰ ਚਫੇਰੇ ਬਾਜ਼ਾਰਾਂ ਦੇ ਵਿੱਚ, ਉਹ ਸਾਰਿਆਂ ਨੂੰ ਧਮਕੀਆਂ ਦਿੰਦਾ। ਇੱਥੇ ਵੀ ਆ ਕੇ ਕੋਲ ਸਾਡੇ ਅੱਗੇ ਪਿੱਛੇ ਕੋਠੀਆਂ 'ਤੇ ਖਲੋ ਜਾਂਦਾ ਵਾ, ਨਿਕਲੋ ਬਾਹਰ ਬੰਦੇ ਲੈ ਆਏ, ਨਿਕਲੋ ਬਾਹਰ ਬੰਦੇ ਲੈ ਆਇਆ। ਇਹ ਇੰਨੀ ਧਮਕੀ ਦਿੰਦਾ ਵਾ। ਅਤੇ ਹੁਣ ਸਾਨੂੰ ਇਨਸਾਫ ਚਾਹੀਦਾ ਵਾ ਅਤੇ ਸਾਨੂੰ ਫੈਸਲੇ ਚਾਹੀਦਾ ਵਾ।
ਮਾਰਾ ਚੁੱਪ ਕਰ ਜੋ ਬੋਲਣਾ ਬੋਲੋ।
ਜਿਹੜੇ ਗੋਲੀਆਂ ਚੱਲਦੇ ਆ, ਗੋਲੀਆਂ ਦਾ ਵੀ ਇਨਸਾਫ ਚਾਹੀਦਾ ਵਾ। ਜਿਹੜੇ ਧੱਕਾ ਕਰਨ ਡਏ, ਇਹਨਾਂ ਦਾ ਇਨਸਾਫ ਚਾਹੀਦਾ ਵਾ ਸਾਨੂੰ। ਇਹ ਬਹੁਤ ਬੁਰੀ ਹਾਲਤ ਕਰਨ ਡਏ ਆ। ਸਾਡਾ ਕੋਈ ਰਹਿਣ ਬਹਿਣ ਨਹੀਂ ਇਹ ਦੇਣ ਦੇ, ਸਾਨੂੰ ਘਰ ਤੋਂ ਬੇਘਰ ਕਰਨ ਡਏ। ਸਾਡੀ ਰੋਟੀ ਟੁੱਕ ਉੱਥੇ ਰੁਲ ਜਾਂਦਾ ਵਾ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ? ਕਿੰਨਾ ਪਾਰਟੀਆਂ ਤੁਹਾਡੇ ਤੇ ਪਰਚਾ ਦਰਜ ਕਰਵਾਇਆ ਗਿਆ ਤੁਹਾਡੇ ਪਰਿਵਾਰ ਵਾਲਿਆਂ ਨੇ?
ਇਹ ਸਾਡੇ ਤੋਂ 2-3 ਵਾਰੀ ਇਹਨਾਂ ਨੇ ਉਹ ਪਰਚਾ ਕਰਾਤਾ ਵਾ। ਅਸੀਂ ਕਾਂਗਰਸੀ ਸੀ ਪਹਿਲਾਂ ਇਹਨਾਂ ਪਾਰਟੀਆਂ ਦੇ ਵਿੱਚ। ਸਾਡਾ ਪਾਪਾ ਜੀ ਜਿਹੜੇ ਸੀ ਉਹ ਅਕਾਲੀ ਦਲ 'ਚ ਸੀ, ਮੁੜ ਕੇ ਕਾਂਗਰਸ 'ਚ ਪੈ ਗਏ। ਹੁਣ ਇਹ ਜਿਹੜੇ ਕਰਨ ਡਏ ਆ ਸਾਡੇ ਨਾਲ ਕਾਰਵਾਈ, ਇਹ ਆਮ ਪਾਰਟੀ ਦੇ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਹ ਧੱਕਾ ਨਹੀਂ ਚਾਹੀਦਾ। ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਸਾਲ ਹੋ ਗਿਆ ਅੱਜ। ਅਤੇ ਇਹ ਸਾਡੇ ਤੋਂ ਉੱਪਰ ਬਹੁਤ ਜਾ ਰਹੇ ਹਨ, ਸਾਨੂੰ ਕੋਈ ਗੱਲਬਾਤ ਨਹੀਂ ਕਰਨ ਦਿੰਦੇ। ਇਹ ਸਾਨੂੰ ਨੱਪਣ ਚਾਹੁੰਦੇ ਆ ਅਤੇ ਇਹਦਾ ਸਾਨੂੰ ਜ਼ਰੂਰ ਇਨਸਾਫ ਚਾਹੀਦਾ ਵਾ। ਸਾਡੇ ਬੱਚਿਆਂ ਨੂੰ ਵੀ ਖਤਰਾ, ਸਾਡੇ ਪਰਿਵਾਰ ਨੂੰ ਵੀ ਖਤਰਾ, ਸਾਰਿਆਂ ਨੂੰ ਖਤਰਾ ਵਾ। ਨਾ ਅਸੀਂ ਕਿਤੇ ਜਾਣ ਜੋਗੇ, ਨਾ ਆਉਣ ਜੋਗੇ ਆ। ਤੰਗੀਆਂ ਵੰਗੀਆਂ ਘਰਾਂ ਦੇ ਵਿੱਚ ਪੈਂਦੀਆਂ ਰਹਿੰਦੀਆਂ। ਇਹ ਬਿਲਕੁਲ ਨਾਕੇ ਲਾਏ ਇਹਨਾਂ ਨੇ।
ਠੀਕ।